ਸਵਾਗਤ ਹੈ ਜੀ ਪਸ਼ੂ ਪਾਲਕ ਵੀਰਾਂ ਦਾ ਤੁਹਾਡੇ ਆਪਣੇ YouTube channel ਤੇ। ਅੱਜ ਗੱਲ ਕਰਦੇ ਹਾਂ, ਮੱਝਾਂ ਗਾਵਾਂ ਦੇ ਵਿੱਚ ਫੈਟ ਦੀ ਘੱਟ ਆਉਣ ਦੀ ਸਮੱਸਿਆ ਬਹੁਤ ਆਉਂਦੀ ਹੈ, ਕਿਉਂਕਿ ਤਕਰੀਬਨ ਆਪਾਂ ਦੇਖਦੇ ਹਾਂ ਗਾਵਾਂ ਦੁੱਧ ਤੇ ਬਹੁਤ ਦਿੰਦੀਆਂ ਨੇ, ਪਰ ਉਹਨਾਂ ਦੀ ਫੈਟ ਘੱਟ ਹੁੰਦੀ ਹੈ, ਜਿਸ ਕਰਕੇ ਉਹਨਾਂ ਦੇ ਦੁੱਧ ਦਾ ਰੇਟ ਵੀ ਘੱਟ ਲੱਗਦਾ ਹੈ। ਕਿਉਂਕਿ ਜਿਹੜਾ ਦੁੱਧ ਆ ਉਹਦਾ ਤੇ ਪਹਿਲਾਂ ਹੀ ਸਮਾਂ ਜਿਹੜਾ ਘਾਟੇ ਬੰਦੀ ਹੈ, ਕਿਉਂਕਿ ਦੁੱਧ ਦਾ ਰੇਟ ਆਪਾਂ ਨੂੰ ਪੂਰਾ ਨਹੀਂ ਮਿਲ ਰਿਹਾ। ਜੇ ਆਪਣੀ ਫੈਟ ਵੀ ਘੱਟ ਹੋਵੇਗੀ ਤੇ ਦੁੱਧ ਦਾ ਜਿਹੜਾ ਰੇਟ ਆ ਉਹ ਘੱਟ ਹੀ ਲੱਗਣਾ ਵਾ। ਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਾਊਡਰ ਦੱਸਾਂਗੇ ਜੋ ਫੈਟ ਤੁਹਾਡੀ ਵਧਾਉਣਗੇ, ਦੁੱਧ ਵਧਾਉਣ ਦੇ ਵਿੱਚ ਵੀ ਸਹਾਇਤਾ ਕਰਨਗੇ। ਇਸ ਵੀਡੀਓ ਨਾਲ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ। ਤੇ ਆਓ ਗੱਲਬਾਤ ਕਰਦੇ ਹਾਂ ਪਹਿਲੇ ਪਾਊਡਰ ਦੇ ਬਾਰੇ। ਇਹ ਆਉਂਦਾ ਜੀ ਵੀਰਬੈਕ ਕੰਪਨੀ ਦਾ ਪਾਊਡਰ ਆਉਂਦਾ ਜੀ, ਇਹਦਾ ਨਾਂ ਹੈ ਫੈਂਟ ਪਲੱਸ। ਜੇ ਆਪਣਾ ਡੰਗਰ ਦਸ ਤੋਂ ਲੈ ਕੇ ਪੰਦਰਾਂ ਲੀਟਰ ਦੁੱਧ ਦੇ ਰਿਹਾ ਹੈ, ਫਿਰ ਆਪਾਂ ਇਹਦੀ ਡੋਜ਼ ਦੇਣੀ ਉਹਨੂੰ ਪੰਜਾਹ ਗ੍ਰਾਮ ਡੇਲੀ। ਜੇ ਡੰਗਰ ਪੰਦਰਾਂ ਤੋਂ ਲੈ ਕੇ ਪੱਚੀ ਕਿਲੋ ਵਾਲਾ ਹੈ, ਫਿਰ ਆਪਾਂ ਸੌ ਗ੍ਰਾਮ ਡੇਲੀ ਇਹਦੀ ਡੋਜ਼ ਦੇਣੀ ਹੈ। ਇਹਦੇ ਵਿੱਚੋਂ ਪੱਚੀ ਗ੍ਰਾਮ ਦਾ ਚਮਚਾ ਨਿਕਲੇਗਾ। ਜੇ ਆਪਾਂ ਪੰਜਾਹ ਗ੍ਰਾਮ ਦੇਣਾ ਹੈ, ਫਿਰ ਦੋ ਚਮਚੇ ਦੇਵਾਂਗੇ, ਤੇ ਜੇ ਸੌ ਗ੍ਰਾਮ ਪਾਊਡਰ ਦੇਣਾ ਹੈ, ਫਿਰ ਚਾਰ ਚਮਚੇ ਦੇਵਾਂਗੇ। ਤੇ ਜੇ ਗੱਲ ਕਰ ਕਰੀਏ ਇਹਦੀ ਐਮ ਆਰ ਪੀ ਦੀ, ਇਹਦੀ ਦੋ ਸੌ ਦਸ ਰੁਪਏ ਐਮ ਆਰ ਪੀ ਆ। ਤੇ ਦੂਜਾ ਪਾਊਡਰ ਆਉਂਦਾ ਹੈ ਗਲੂਕਾ ਸ਼ਾਟ। ਆਪਾਂ ਡੰਗਰਾਂ ਦੇ ਵਿੱਚ ਅਕਸਰ ਹੀ ਦੇਖਦੇ ਹਾਂ ਕਿ ਉਹਨਾਂ ਦੇ ਵਿੱਚ ਦੁੱਧ ਵੀ ਘੱਟ ਹੁੰਦਾ ਹੈ ਜਾਂ ਫੈਟ ਵੀ ਘੱਟ ਆਉਂਦੀ ਹੈ। ਫਿਰ ਆਪਾਂ ਉੱਥੇ ਕਾਰਗਿਲ ਦਾ ਪਾਊਡਰ ਆਉਂਦਾ ਹੈ ਗਲੂਕਾ ਸ਼ਾਟ। ਇਹਦੀ ਜਿਹੜੀ ਆਪਾਂ ਡੋਜ਼ ਲੈਣੀ ਹੈ ਸੌ ਗ੍ਰਾਮ, ਜਾਂ ਮੱਝ ਹੋਵੇ ਜਾਂ ਗਾਂ ਹੋਵੇ, ਉਹਨੂੰ ਵੰਡ ਦੇ ਵਿੱਚ ਪਾ ਕੇ ਦੇਣਾ ਹੈ। ਜੇ ਗੱਲ ਕਰੀਏ ਇਹਦੀ ਐਮ ਆਰ ਪੀ ਦੀ, ਦੋ ਸੌ ਦਸ ਰੁਪਏ ਐਮ ਆਰ ਪੀ ਹੈ। ਇਹਦਾ ਵਧੀਆ ਰਿਜ਼ਲਟ ਹੈ ਇਹਦਾ ਵੀ। ਤੇ ਜਿਹੜਾ ਤੀਜਾ ਪਾਊਡਰ ਆਉਂਦਾ ਹੈ, ਥੋੜ੍ਹਾ ਕੁ ਮਹਿੰਗਾ ਕਹਿ ਲਈਏ ਕਿ ਮਹਿੰਗਾ ਵਾ ਥੋੜ੍ਹਾ ਕੁ, ਠੀਕ ਆ। ਉਹਦਾ ਨਾਂ ਹੈਗਾ ਗੋਬਿੰਦਾ ਗੋਲਡ, ਠੀਕ ਹੈ, ਕੈਪਰਲ ਕੰਪਨੀ ਦਾ ਹੈ। ਤੇ ਜੇ ਗੱਲ ਕਰੀਏ ਇਹਦੀ ਐਮ ਆਰ ਪੀ ਦੀ, ਤਿੰਨ ਸੌ ਪਚਾਸੀ ਰੁਪਏ ਦੀ ਐਮ ਆਰ ਪੀ ਹੈ। ਤੇ ਜੇ ਇਹਦੀ ਗੱਲ ਕਰੀਏ ਡੋਜ਼ ਦੀ, ਇਹ ਆਪਾਂ ਪੰਜਾਹ ਗ੍ਰਾਮ ਦੇਣਾ ਹੈ। ਜੇ ਪਸ਼ੂ ਦਾ ਦੁੱਧ ਜ਼ਿਆਦਾ ਹੈ, ਫਿਰ ਸੌ ਗ੍ਰਾਮ ਵੀ ਦੇ ਸਕਦੇ ਹਾਂ। ਤੇ ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦੇਣਾ। ਬਾਕੀ ਆਪਾਂ ਪਸ਼ੂਆਂ ਨਾਲ ਸੰਬੰਧਿਤ ਹੋਰ ਵੀ ਵੀਡੀਓ ਇਸ ਚੈਨਲ ਤੇ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।